ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ।
ਬੜਾ ਫੇਸਬੁੱਕ ਚੰਗੀ ਤਰ੍ਹਾਂ ਦਿਖਾ ਦੇ ਮਾੜੇ ਕੱਟੇ ਨੂੰ।
ਅੱਜ ਦੀ ਵੀਡੀਓ ਪਿੰਡ ਡਗਰੂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ 7 ਜੀ, ਜਿਨ੍ਹਾਂ ਚੋਂ ਇੱਕ ਟੌਪ ਦਾ ਮਾਲੀ ਆ ਜੀ ਤੇ 6 ਬੱਚੇ ਹੈਗੇ ਆ ਛੋਟੇ ਕੱਟੀਆਂ ਦੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਮੇਰਾ ਬਲਬੀਰ ਸਿੰਘ ਹੈ, ਪਿੰਡ ਡਗਰੂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
95923 46257 ਜੀ।
ਠੀਕ ਹੈ ਵੀਰੇ, ਅੱਜ ਕਿੰਨੇ ਨਗ ਆ ਜੀ?
ਹਾਂਜੀ। ਅੱਜ 7 ਨਾਗੇ, 6 ਕੱਟੀਆਂ ਜੀ, ਇੱਕ ਕੱਟਾ ਨੀਲੀ ਰਾਵੀ ਦਾ ਪਿਓਰ ਦਾ ਜੀ, ਟੇਢੇ ਕੱਟ ਦਾ ਜੀ।
ਠੀਕ ਆ, ਠੀਕ ਆ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੋਂ ਸ਼ੁਰੂ ਕਰਦੇ ਆ ਮਾਲੀ ਤੋਂ। ਉਮਰ ਬੱਚੇ ਦੀ ਕਿੰਨੀ ਹੈ ਜੀ?
ਉਮਰ ਹੋ ਗਈ 12-13 ਮਹੀਨੇ ਦੀ ਜੀ। ਹਾਂਜੀ।
12-13 ਮਹੀਨੇ। ਕਿਹੜੀ ਬਲੱਡ ਲਾਈਨ ਦਾ ਜੀ?
ਇਹ ਜੀ ਆ ਮੰਗੇ ਪਿੰਡ ਤੋਂ ਲਿਆ ਜੀ, ਸਤਨਾਮ ਤੋਂ, ਉਹਨਾਂ ਦਾ ਨਾਮੀ ਬਾਤ ਚੱਲਦੀਆਂ ਮੱਝਾਂ ਨਾਮ ਤੇ, ਉਹਨਾਂ ਦਾ ਬੱਚਾ ਜੀ।
ਠੀਕ ਆ, ਠੀਕ ਆ।
ਹਾਂਜੀ।
ਉਹਨਾਂ ਜੇ ਕੋਈ ਸੱਜਣ ਉਹਨਾਂ ਤੋਂ ਨਾਲ ਗੱਲਬਾਤ ਕਰਨਾ ਚਾਹੁੰਦਾ ਹੋਵੇ।
ਜਾਂ ਹਾਂ ਪੁੱਛ ਸਕਦਾ ਜਾ ਕੇ, ਬਹੁਤ ਵੱਡੀ ਮੱਝ ਦਾ ਬੱਚਾ ਹੈ।
ਠੀਕ ਆ। ਮਦਰ ਮਿਲਕ ਰਿਕਾਰਡ ਕੀ ਹੈ?
18 ਲੀਟਰ ਦਾ ਦੁੱਧ ਦੱਸਿਆ ਰਿਕਾਰਡ ਉਹਨਾਂ ਨੇ।
18 ਲੀਟਰ ਦਾ ਜੀ।
ਹਾਂਜੀ।
ਠੀਕ ਆ ਵੀਰੇ, ਤੋਰ ਕੇ 930 ਦਾ।
ਆਪ ਹੈਗਾ 930 ਦਾ ਬੱਚਾ ਹੈ ਜੀ ਸੀਮਨ ਦਾ। ਹਾਂਜੀ, 930 ਦਾ ਜੀ, ਸਰਕਾਰੀ ਸੀਮਨ 930 ਦਾ ਜੀ।
ਇਹ ਸਰਕਾਰੀ ਸੀਮਨ ਆਇਆ ਸੀ ਜਿਹੜਾ? ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਨੀਲੀ ਰਾਵੀ ਪਿਓਰ ਆ ਜੀ। ਆਪ ਬੱਚਾ ਹੈਗਾ 930 ਦਾ ਜੀ, ਸਰਕਾਰੀ ਸੀਮਨ ਆਇਆ ਸੀਗਾ, ਮੰਗੇ ਪਿੰਡ ਤੋਂ ਲਿਆ ਤੇ ਬਾਈ ਸਤਨਾਮ ਹੋਣਾ ਦੇ ਘਰੋਂ ਜੀ।
ਉਹ ਨਾਮੀ ਬਾਅਦ ਨਾਮ ਚੱਲਦੀਆਂ ਜੀ। ਹਾਂਜੀ ਹਾਂਜੀ ਹਾਂਜੀ
ਬਾਕੀ ਤੁਸੀਂ ਜਾਣਦੇ ਹੋ, ਜਿਹੜੇ ਨੇੜੇ ਦੇ ਏਰੀਏ ਦੇ ਹੋਣਗੇ ਉਹਨਾਂ ਸਾਰਿਆਂ ਨੂੰ ਪਤਾ ਹੀ ਆ। ਬਾਕੀ ਕੋਈ ਵੀ ਸੱਜਣ ਉਹਨਾਂ ਨਾਲ ਗੱਲਬਾਤ ਕਰਨਾ ਚਾਹੁੰਦਾ ਹੋਵੇ ਤਾਂ ਤੁਸੀਂ ਬਾਈ ਕੋਲੋਂ ਨੰਬਰ ਲੈ ਸਕਦੇ ਆ, ਪ੍ਰੋਪਰ ਐਡਰੈਸ ਲੈ ਲਿਓ।
ਹਾਂਜੀ ਹਾਂਜੀ।
ਜੇ ਕੁਆਲਿਟੀ ਦੀ ਗੱਲ ਕਰਕੇ ਤਾਂ ਟੌਪ ਕੁਆਲਿਟੀ, ਪਿਓਰ ਨੀਲੀ ਰਾਵੀ, ਟੇਢੀ ਧਾਰੀ ਆ ਜਾਂਦੀ ਹੈ ਜੀ, ਚੈੱਕ ਕਰ ਲਓ। ਬਾਕੀ ਸਿੰਗ ਵੀ ਕਰਮ ਵਾਲਾ ਗੋਲ ਕਰਦਾ ਹੁੰਦਾ, ਫੁੱਲ ਚੰਗਾ ਵਜਨ ਵਜੂਦ ਆ। ਕਿਸੇ ਵੀਰ ਨੇ ਬਰੀਡਰ ਦੇ ਤੌਰ ਤੇ ਪਾਲਣਾ ਹੋਵੇ, ਸ਼ੌਂਕ ਰੱਖਦਾ ਹੋਵੇ ਕੋਈ ਵੀਰ, ਤਾਂ ਆਪਾਂ ਚੀਜ਼ ਚੰਗੀ ਕਹਿ ਸਕਦੇ ਹਾਂ ਜੀ।
ਹੂੰ। ਹਾਂਜੀ, ਮੱਝ ਬਹੁਤ ਵੱਡੀ ਮੱਝ ਦਾ ਜੀ।
ਠੀਕ ਆ, 18 ਕਿਲੋ ਇਹਦੀ ਮਾਂ ਦਾ ਦੁੱਧ ਆ ਜੀ, ਜਿਹੜਾ ਰਿਕਾਰਡ ਮਿਲਿਆ ਜੀ ਆਪਾਂ ਨੂੰ ਮਾਲਕਾਂ ਕੋਲੋਂ।
ਹਾਂਜੀ, ਬਹੁਤ ਬਿਊਟੀ ਦੇ ਵਿੱਚ ਖੀਰੀਆਂ 'ਚ ਪਹਿਲੇ ਨੰਬਰ ਤੇ ਆਈ ਸੀਗੀ ਉਹ।
ਠੀਕ ਆ, ਬਿਊਟੀ ਚ।
ਹਾਂਜੀ ਹਾਂਜੀ।
ਹਾਂ, ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਠੀਕ। ਇਹਦਾ ਮੁੱਲ ਤਾਂ ਕਰਦੇ 52,000 ਜੀ, 50 'ਚ ਮਾਨਤਾਨ ਕਰ ਦਿਆਂਗੇ ਜੀ।
ਹਾਂਜੀ, 50,000 ਚ ਮਾਨਤਾਨ ਹੋ ਜੂ।
ਹਾਂਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਵੀਰੇ 2 ਨੰਬਰ ਕੱਟੀ, ਇਹਦਾ ਉਮਰ ਕਿੰਨੀ ਹੈ ਜੀ?
ਇਹ ਜੋੜ ਇਹ ਉਮਰ, ਹਾਂਜੀ ਹਾਂਜੀ, ਇਹਦੀ ਉਮਰ ਹੋਊਗੀ ਤਾਂ 12-13 ਮਹੀਨੇ ਦੀ ਹੈ ਜੀ।
ਜੋੜੇ ਜੋੜੇ ਤੇ ਕਰਨੀ ਹੈ? ਜੋੜਾ ਜੋੜਾ ਕਰਨਾ ਜੀ? 12-13 ਮਹੀਨੇ ਜੀ।
ਹਾਂਜੀ।
ਠੀਕ ਹੈ ਵੀਰੇ। ਤੇ 3 ਨੰਬਰ ਦੀ ਜੀ?
ਇਹ ਹੋਊਗੀ ਦਾ 10 ਕੁ ਮਹੀਨਿਆਂ ਦੀ।
ਬਾਕੀ ਆਪਣੀਆਂ ਸਾਰੀਆਂ ਲਿਆਂਦੀਆਂ ਵੀ ਇਹ।
ਹਾਂਜੀ, ਲਿਆਂਦੀਆਂ, ਸਾਰੀਆਂ ਲਿਆਂਦੀਆਂ ਹੋਈਆਂ ਜੀ।
ਠੀਕ ਆ, ਝੋਲੀ ਚੈੱਕ ਕਰਵਾ ਦੀ ਵੀਰੇ ਇਹਦੀ।
ਹਾਂਜੀ, ਝੋਲੀ ਝੋਲੀ ਬਹੁਤ ਸਾਫ਼ ਹੈ, ਦੇਖ ਕੇ ਲਿਆਈ ਦੀਆਂ ਸਾਰੀਆਂ ਜੀ।
ਲਓ ਜੀ, ਫੋੜ ਛਾਂਗ ਕਿਸੇ ਦੇ ਵੀ ਨਹੀਂ ਜੇ, ਗਾਰੰਟੀ ਹੋਊਗੀ ਜੀ।
ਕਿਸੇ ਦੇ ਨਹੀਂ ਫੋੜ ਛਾਂਗ ਦੀ, ਗਾਰੰਟੀ ਫੋੜ ਛਾਂਗ ਦੀ ਜੀ।
ਠੀਕ ਆ ਵੀਰੇ, ਤੇ ਜੋੜੇ ਦੀ ਡਿਮਾਂਡ ਜੀ?
ਵੇਖ ਕੇ ਲਿਆਂਦੇ। ਇਹਦੇ ਜੋੜੇ ਦਾ ਮੁੱਲ 32,000 ਹੈ ਜੀ, 32 ਚੋਂ ਮਾਨਤਾਨ ਕਰਦੇ ਜੀ।
ਜੋ 32 ਚੋਂ ਮਾਨਤਾਨ ਹੋ ਜਾਊਗਾ ਜੀ।
ਹਾਂਜੀ,
ਠੀਕ ਹੈ ਵੀਰੇ, ਤੇ
ਕੱਟੀਆਂ ਬਹੁਤ ਚੰਗੀਆਂ ਮੱਝ ਦੀਆਂ, ਹੱਥ ਵਾਲੇ ਮੱਝਾਂ ਦੀਆਂ ਸਾਰੀਆਂ ਜੀ।
ਇਹ ਹੱਥ ਵਾਲਿਆਂ ਦੀਆਂ। ਠੀਕ ਆ ਵੀਰੇ, ਤੇ ਅੱਗੇ ਆ ਗਿਆ ਵੀਰੇ 4 ਤੇ 5 ਨੰਬਰ ਨਾ ਗਏ, ਇਹਨਾਂ ਦੀ ਉਮਰ ਕਿੰਨੀ ਹੋਊ ਜੀ?
ਹਾਂਜੀ ਹਾਂਜੀ, ਇਹ ਹੋ ਗਈ 8-8 9-9 ਮਹੀਨੇ ਦੀ।
8 8 9 9 ਮਹੀਨੇ।
ਹਾਂਜੀ, ਤਿੰਨੇ ਬਹੁਤ ਥੋੜੀ ਪਿਓਰ ਨੀਲੀ ਰਾਵੀ ਚ ਪੈਂਦੀ ਕੱਟੀ ਇਹ।
ਠੀਕ ਹੈ ਵੀਰੇ। ਹਾਂ, ਇਹ ਨੀਲੀ ਰਾਵੀ ਚ ਪੈਂਦੀ ਆ।
ਕੁਛ ਨਿਸ਼ਾਨੀਆਂ ਦੇ ਹੈਗੀਆਂ, ਅੱਖਾਂ ਵੀ ਨੀਲੀਆਂ ਦੀਆਂ ਜੀ, ਅੱਖਾਂ 'ਚ ਵੀ ਹੈਗੇ ਪਰ ਨਿਸ਼ਾਨ।
ਅੱਛਾ ਜੀ, ਠੀਕ ਹੈ ਵੀਰੇ, ਜਾਣੀ 50-60% ਹੈਗੀ ਆ।
ਹਾਂਜੀ, ਇਹ 50 ਤੋਂ ਜ਼ਿਆਦਾ ਮੂਹਰਲੇ ਪੈਰਾਂ ਤੇ ਨਹੀਂ ਨਿਸ਼ਾਨੀ ਬਸ ਜੀ।
ਠੀਕ ਹੈ ਵੀਰੇ, ਤੇ ਇਹ ਤਿੰਨਾਂ ਦੀ ਉਮਰ ਲਗਭਗ ਇਹਨੂੰ ਆ ਕਿਸੇ ਦੇ?
ਹਾਂਜੀ, ਇਹ ਆ 8-8 9-9 ਮਹੀਨੇ ਦੀ ਜੀ।
ਹਾਂ, ਕੋਈ ਫੋਟ ਛਾਂਗ ਇਹਨਾਂ ਦੇ?
ਨਹੀਂ, ਫੋੜ ਛਾਂ ਕਿਸੇ ਦੇ ਨਹੀਂ, ਗਾਰੰਟੀ ਸਾਡੀ।
ਤੇ ਇਹਨਾਂ ਦੀ ਡਿਮਾਂਡ ਫਿਰ ਜੀ?
ਇਹਨਾਂ ਦੇ ਬਾਅਦ ਜਾਂ ਮੁੱਲ ਤਾਂ 42,000 ਤਿੰਨਾਂ ਦਾ ਜੀ।
ਕੱਲੀ ਕੱਲੀ ਦਾ?
ਹਾਂਜੀ, ਕੱਲੀ ਕੱਲੀ 14-14 ਦਾ ਜੀ ਅੱਜ ਮਾਨਤਾਨ ਕਰ ਦਿਆਂਗੇ ਜੀ।
ਕੱਲੀ ਕੱਲੀ ਦਾ। ਠੀਕ ਹੈ ਵੀਰੇ, ਤੇ ਐਂਡ ਤੇ ਜਿਹੜਾ ਛੋਟਾ ਬੱਚਾ ਜੀ?
ਹਾਂਜੀ, ਇਹ ਬੱਚਾ ਥੋੜਾ ਹੈਗਾ ਜੀ 7 ਕੁ ਮਹੀਨੇ ਦਾ ਜੀ। ਇਹ ਥੋੜੀ ਨਾ ਨਿੱਕੀ ਦੇ ਸੱਟ ਵੱਜੀ ਮਾੜੀ ਜੀ, ਮਾਮੂਲੀ ਜੀ ਹੈ।
ਹਾਂ, ਉਹ ਬੈਠਾ ਵਾ ਹੱਡ ਜਾ ਹਨਾ, ਪਰ ਦੀਂਦਾ ਨੀਗਾ।
ਜੇ ਗੌਰ ਨਾਲ ਵੇਖੂਗਾ ਤਾਂ ਕੋਈ, ਹਾਂ, ਮਾੜਾ ਜਿਹਾ ਹੁੱਡਾ ਬੈਠਾ ਹੋਵੇ ਦੀਨਾ ਨੀ, ਜੇ ਕੋਈ ਗੌਰ ਨਾਲ ਵੇਖੂਗਾ ਤਾਂ ਉਹ ਪਤਾ ਲੱਗੂਗਾ।
ਗੌਰ ਨਾਲ ਵੇਖੂਗਾ ਫੇਰ। ਚੱਲ ਆਪਣਾ ਦੱਸਣ ਦਾ ਫਰਜ਼ ਆ,
ਤਾਂ ਦੱਸਣ ਦਾ ਫਰਜ਼ ਆ, ਮੁੜ ਕੇ ਅਗਲਾ ਬਾਅਦ ਚ ਫੋਨ ਲਾ ਕੇ ਕਹਿੰਦਾ ਵੀ ਦੂਜਾ ਦੱਸਿਆ ਨਹੀਂ ਗਈ।
ਉਹਦਾ ਫਾਇਦਾ ਨਹੀਂ ਜੀ ਕੋਈ।
ਹਾਂਜੀ, ਮਾੜਾ ਜਿਹਾ 19-21 ਦਾ ਫਰਕ ਆ, ਕੋਈ ਬਾਹਲਾ ਨਹੀਂ ਗਏ।
ਠੀਕ ਆ, ਇਹਦੀ ਡਿਮਾਂਡ
ਇਹ ਦੇ ਦਾਂਗੇ ਆ 9000 ਦੀ।
9000 ਰੁਪਏ ਜੀ।
ਹਾਂਜੀ,
ਠੀਕ ਹੈ ਵੀਰੇ, ਬਾਕੀ ਕੱਟੀਆਂ ਸਾਰੀਆਂ ਚੰਗੀਆਂ ਜੀ, ਦੇਖ ਸਕਦੇ ਹੋ ਤੁਸੀਂ, ਸਾਂਭਣ ਵਾਲੀਆਂ ਚੀਜ਼ਾਂ ਨੇ।
ਕੱਟੀਆਂ ਝੋਲੀ ਝਾਲੀ ਬਹੁਤ ਸਾਫ਼ ਆ ਕੱਟੀਆਂ ਦੀ। ਹਾਂਜੀ, ਸਾਰੀਆਂ।
ਆਪਾਂ ਸੇਵਾ ਕਰ ਲਾਂਗੇ ਤਾਂ ਇਹਨਾਂ ਨੇ ਚੰਗੀਆਂ ਮੱਝਾਂ ਝੋਟੀਆਂ ਤਿਆਰ ਹੋਣੀਆਂ ਜੀ।
ਹਾਂਜੀ,
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ।
ਕਰ ਦੇ।